ਰਿਲੇਸ਼ਨ ਦੇ ਵਿੱਚ ਹੀ ਪਹਿਲੇ ਕਿਤੇ ਵਿਆਹੀ ਦੀ ਸੀ, ਉਹ ਬੱਚਾ ਇੱਕ ਪਿੱਛੋਂ ਲੈ ਕੇ ਆਈ ਦੀ ਸੀ ਨਾਲ ਬੇਟਾ। ਹਾਂਜੀ, ਰਿਲੇਸ਼ਨ ਦੇ ਵਿੱਚ ਲੈ ਰਹੀ ਸੀ। ਇਹ ਕੋਈ 3 ਸਾਲ, 2-3 ਸਾਲ ਤੋਂ ਰਹਿ ਰਹੀ ਸੀ। 2 ਮਹੀਨੇ ਪਹਿਲਾਂ ਉਹਨੂੰ ਕੁੱਟਿਆ ਮਾਰਿਆ ਸੀ, ਉਹਦੇ ਸਿਰ 'ਚ ਸੱਟਾਂ ਲੱਗੀਆਂ ਸੀ। ਉਹਦੀ ਡੈੱਡ ਬੋਡੀ ਤੇ ਜਾ ਕੇ ਵੇਖ ਲਓ, ਇੱਥੇ ਹਜੇ ਵੀ ਸਰੀਰ ਤੇ ਦਾਤਰ ਦੇ ਨਿਸ਼ਾਨ ਹੋਣਗੇ, ਸਿਰ ਦੇ ਵਿੱਚ ਦਾਤਰ ਦੇ ਨਿਸ਼ਾਨ ਹੋਣਗੇ। ਇਹਨਾਂ ਦਾ ਘੱਟੋ ਘੱਟ ਤਿੰਨ ਵਾਰੀ ਕੋਟ ਖਾਲਸਾ ਚੌਂਕੀ ਦੇ ਵਿੱਚ ਰਾਜੀਨਾਮਾ ਵੀ ਹੋਇਆ ਸੀ।
ਜਿਹੜੀ ਇਹਦੀ ਘਰ ਵਾਲੀ ਹੈਗੀ ਸੀ, ਮਤਲਬ ਕਿ ਲਿਵਿੰਗ ਵਿੱਚ ਜਿਹੜੇ ਰਹਿੰਦੇ ਸੀ, ਇਹ ਬਹੁਤ ਤੰਗ ਕਰਦੇ ਸੀ ਇਹਨੂੰ। ਇਹ ਹਰ ਚੀਜ਼ ਦੀ ਕੋਈ ਕਮੀ ਨਹੀਂ ਰੱਖਦਾ ਸੀ, ਇਹਨੂੰ ਹਰ ਚੀਜ਼ ਲੈ ਦੇਣੀ। ਇਹ ਮੈਨੂੰ ਸਗੋਂ ਕਹਿੰਦਾ ਵੀ ਰਿਹਾ, ਕਹਿੰਦਾ ਜਦੋਂ ਲੜਾਈ ਝਗੜਾ ਕਰਦੀ ਰਹੀ ਨਾ, ਇਹ ਮੈਨੂੰ ਦੁਖੀ ਹੋਏ ਕਹਿੰਦਾ, "ਨੰਨੂ, ਮੈਂ ਨਾ ਕੁਛ ਨਾ ਕੁਛ ਕਰ ਲੈਣਾ ਆਪਣੇ ਆਪ ਨੂੰ।" ਮੈਂ ਇਹਨੂੰ ਕਹਿੰਦਾ ਰਿਹਾ, ਮੈਂ ਕਿਹਾ, "ਨਾ ਲੱਭੂ, ਇਹੋ ਜਿਹਾ ਕੋਈ ਕੰਮ ਨਾ ਕਰੀਂ।" ਮੈਂ ਕਿਹਾ, "ਆਪਾਂ ਨਹੀਂ ਵੇਖ ਸਕਦੇ ਇੱਦਾਂ ਦਾ ਕੰਮ।"
3 ਸਾਲਾਂ ਵਿੱਚ ਉਸ ਜਨਾਨੀ ਨੇ ਕੋਈ ਸੁੱਖ ਨਹੀਂ ਦਿੱਤਾ, ਕੋਈ ਕੁਛ ਨਹੀਂ। ਉਸ ਬੱਚੇ ਨੇ ਮਤਲਬ ਕਿ ਕੋਈ ਕਮੀ ਪੇਸ਼ੀ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਉਹਨੂੰ ਖੁਸ਼ ਰੱਖਣ 'ਚ। ਪਰ ਇਹ ਜਨਾਨੀ ਨੇ ਨਾ ਕਦੀ ਰੋਟੀ, ਨਾ ਕਦੀ ਪਾਣੀ, ਮਤਲਬ ਕਿ ਹਰ ਵਕਤ ਲੜਾਈ ਝਗੜਾ, ਹਰ ਵਕਤ ਲੜਾਈ ਝਗੜਾ।
ਮੁੰਡੇ ਨੇ ਜਾਂਦੇ ਜਾਂਦੇ ਕੁੜੀ ਦਾ ਨਾਂ ਹੀ ਲਿਆ। ਇਹਨਾਂ ਨੇ ਬੜਾ ਟੌਰਚਰ ਕੀਤਾ ਸੀ ਕੁੜੀ, ਕੁੜੀ ਦੀ ਮਾਂ ਤੇ ਇੱਕ ਇਹਨਾਂ ਦਾ ਜੀਜਾ ਵਾ। ਮਨਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਮੈਂ ਸੁੰਦਰ ਨਗਰ ਕੋਟ ਖਾਲਸਾ ਦਾ।
ਕੀ ਗੱਲ ਹੋਈ ਭਾਜੀ?
ਮੋਨੀ ਪਾਰਕੋਂ ਰਹਿੰਦਾ। ਕੱਲ੍ਹ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਕਿ ਕਹਿੰਦਾ ਕਿ ਤੁਸੀਂ ਕਿੱਥੇ ਜੇ? ਤੇ ਮੈਂ ਆਪਣੇ ਸਹੁਰੇ ਪਰਿਵਾਰ ਗਿਆ ਸੀ 29 ਤਰੀਕ ਰਾਤ ਨੂੰ। ਤੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਮੈਂ ਆਪਣੇ ਸਹੁਰੇ ਪਰਿਵਾਰ ਤੋਂ ਤੁਰ ਪਿਆ ਵਾਂ ਤੇ ਮੈਂ ਇਸ ਵੇਲੇ ਪਠਾਨਕੋਟ ਆ। ਪਠਾਨਕੋਟ ਮੈਂ ਉੱਥੇ ਪੁੱਜਾ 1:30 ਵਜੇ ਤੇ ਉੱਥੋਂ ਗੱਡੀ ਰੱਦ ਹੋ ਗਈ। ਮੈਂ ਕਿਹਾ ਗੱਡੀ ਲੇਟ ਹੋ ਗਈ ਆ ਤੇ ਮੈਂ ਇੱਥੋਂ 4 ਵਜੇ ਤੁਰਨਾ। ਤੇ ਫੋਨ ਕੀਤਾ ਕਿ ਕਹਿੰਦਾ ਕਿ ਇਹ ਲੜਨ ਦੀ ਆ ਤੇ ਉਹ ਨਾਲ ਮੇਰਾ ਫਰੈਂਡ ਉਹਨੂੰ ਕਹਿੰਦੀ ਆ ਕਿ ਤੂੰ ਆਪਣਾ ਜਿੱਥੇ ਮਰਜ਼ੀ ਜੀ ਮਰ, ਮੈਂ ਆਪਣਾ ਬੰਦੋਬਸਤ ਕਰ ਲਿਆ, ਮੈਂ ਜਿੱਥੇ ਰਹਿਣਾ ਬਹਿਣਾ ਵਾ।
ਕੁੜੀ ਤੁਹਾਡੇ ਭਰਾ ਨਾਲ ਵਿਆਹੀ ਸੀ ਜਾਂ ਪਹਿਲਾਂ ਕਿਤੇ?
ਉਹ ਰਿਲੇਸ਼ਨ ਦੇ ਵਿੱਚ ਹੀ ਪਹਿਲੇ ਕਿਤੇ ਵਿਆਹੀ ਦੀ ਸੀ, ਉਹ ਬੱਚਾ ਇੱਕ ਪਿੱਛੋਂ ਲੈ ਕੇ ਆਈ ਦੀ ਸੀ ਨਾਲ ਬੇਟਾ। ਹਾਂਜੀ, ਰਿਲੇਸ਼ਨ ਦੇ ਵਿੱਚ ਲੈ ਰਹੀ ਸੀ।
ਟਾਈਮ ਤੋਂ ਰਹਿ ਰਹੀ ਸੀ?
ਇਹ ਕੋਈ 3 ਸਾਲ, 2-3 ਸਾਲ ਤੋਂ ਰਹਿ ਰਹੀ ਸੀ।
ਪਹਿਲੇ ਵੀ ਕੋਈ ਝਗੜਾ ਵਗੈਰਾ ਕੋਈ ਹੋਇਆ?
ਝਗੜਾ ਇਹਨਾਂ ਬੜੀ ਵਾਰੀ, ਇਹਨਾਂ ਨੇ 2 ਮਹੀਨੇ ਪਹਿਲਾਂ ਉਹਨੂੰ ਕੁੱਟਿਆ ਮਾਰਿਆ ਸੀ, ਉਹਦੇ ਸਿਰ 'ਚ ਸੱਟਾਂ ਲੱਗੀਆਂ ਸੀ। ਉਹਦੀ ਡੈੱਡ ਬੋਡੀ ਤੇ ਜਾ ਕੇ ਵੇਖ ਲਓ, ਇੱਥੇ ਹਜੇ ਵੀ ਸਰੀਰ ਤੇ ਦਾਤਰ ਦੇ ਨਿਸ਼ਾਨ ਹੋਣਗੇ, ਸਿਰ ਦੇ ਵਿੱਚ ਦਾਤਰ ਦੇ ਨਿਸ਼ਾਨ ਹੋਣਗੇ। ਇਹਨਾਂ ਦਾ ਘੱਟੋ ਘੱਟ ਤਿੰਨ ਵਾਰੀ ਕੋਟ ਖਾਲਸਾ ਚੌਂਕੀ ਦੇ ਵਿੱਚ ਰਾਜੀਨਾਮਾ ਵੀ ਹੋਇਆ ਸੀ। ਤੇ ਇਹਨਾਂ ਨੇ, ਮੁੰਡੇ ਨੇ ਜਾਂਦੇ ਜਾਂਦੇ ਕੁੜੀ ਦਾ ਨਾਂ ਹੀ ਲਿਆ। ਇਹਨਾਂ ਨੇ ਬੜਾ ਟੌਰਚਰ ਕੀਤਾ ਸੀ ਕੁੜੀ, ਕੁੜੀ ਦੀ ਮਾਂ ਤੇ ਇੱਕ ਇਹਨਾਂ ਦਾ ਜੀਜਾ ਵਾ। ਤੇ ਇਹਨਾਂ ਤਿੰਨਾਂ ਨੇ ਇਹਨੂੰ ਬਹੁਤ ਟੌਰਚਰ ਕੀਤਾ ਸੀ। ਕੱਲ੍ਹ ਉਹ ਤੇ ਕੱਲ ਇਹਨਾਂ ਨੇ ਉਹਨੂੰ ਲੈਣਾ ਤੇ ਧਮਕੀ ਲਾਈ ਆ ਕਿ ਛਿੱਤਰ ਮਾਰਨ ਪਏ ਆ ਲੈਣਾ ਤੇ ਜਿਹੜੇ ਮੁੰਡੇ ਮੌਕੇ ਤੇ ਸੀ ਸਾਰਿਆਂ ਨੇ ਰਾਤੀ ਇਹ ਗੱਲ ਸਾਨੂੰ ਦਿੱਤੀ, ਉਹ ਬਿਆਨ ਦੇਣ ਨੂੰ ਵੀ ਤਿਆਰ ਆ।
ਹੁਣ ਕਾਰਨ ਕੀ ਲੱਗਦਾ ਤੁਹਾਨੂੰ ਜਿਹੜਾ ਉਹਨੇ ਸੁਸਾਈਡ ਕੀਤਾ, ਕਾਰਨ ਦਾ ਕੀ ਲੱਗਦਾ?
ਕਾਰਨ ਇਹੋ ਕੁੜੀ ਆ, ਕੁੜੀ ਦੀ ਮਾਂ ਤੇ ਇੱਕ ਮੁੰਡਾ।
ਹੁਣ ਇਸ ਬਾਰੇ ਪੁਲਿਸ ਨੂੰ ਦੱਸ ਦਿਓ।
ਹਾਂਜੀ, ਆਪਾਂ ਮੰਗ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ।
ਠੀਕ ਹੈ।
ਮਰਨ ਤੋਂ ਪਹਿਲਾਂ ਫੋਨ 'ਚ ਪ੍ਰੂਫ ਛੱਡ ਗਿਆ ਸੀ ਤੇ ਆਪਾਂ ਬ੍ਰਦਰ ਨੂੰ ਭੱਜ ਦੌੜ ਦੇ ਵਿੱਚ ਰਹੇ ਤੇ ਫੋਨ ਦੇ ਵਿੱਚ ਜੋ ਵੀ ਪ੍ਰੂਫ ਸੀ ਉਹ ਨਾ ਮੇਰੇ ਫਰੈਂਡ ਕੋਲ ਫੋਨ ਸੀ, ਉਹ ਕੋਲ ਫੋਨ ਖੋਹ ਕੇ ਤੇ ਭੱਜ ਗਈ ਤੇ ਆਪਣੇ ਘਰ ਜਾ ਕੇ ਉਹਨੇ ਸਾਰਾ ਫੋਨ ਰੀਫਰੈਸ਼ ਮਾਰਤਾ। ਉਹ ਇੱਥੋਂ ਤੱਕ ਉਹਨੂੰ ਸ਼ਰਮ ਨਹੀਂ ਆਈ ਕਿ ਉਹਦੀ ਲਾਸ਼ ਅੰਦਰ ਪਈ ਹੈ ਤੇ ਅਲਮਾਰੀ 'ਚ ਉਹਦੇ ਪੈਸੇ ਵੀ ਕੱਢ ਕੇ ਲੈ ਗਈ।
ਬਬਲੀ।
ਹਾਂ, ਜਿਹੜੇ ਲੜਕੇ ਦੀ ਮੌਤ ਹੋਈ ਤੁਹਾਡੇ ਕੌਣ ਸੀ?
ਮੇਰੇ ਬ੍ਰਦਰ ਹੀ ਬਲਜਿੰਦਰ ਸਿੰਘ।
ਕੀ ਨਾਮ ਸੀ ਉਹਨਾਂ ਦਾ?
ਹਾਂਜੀ, ਕੀ ਗੱਲ ਹੋਈ, ਕੁਝ ਪਤਾ ਲੱਗਾ ਕਾਰਨ?
ਕੁਛ ਪਹਿਲੇ ਮੈਂ ਭਾਈ ਮੈਂ ਪਠਾਨਕੋਟ ਵਿਆਹੀ ਹੋਈ ਹਾਂ, ਮੈਂ ਉੱਥੇ ਰਹਿੰਦੀ ਹਾਂ। ਮੈਨੂੰ ਪਤਾ ਇੰਨਾ ਲੱਗਾ ਕਿ ਮੈਂ ਬਾਹਰ ਕੰਮ ਕਰ ਰਹੀ, ਮੈਨੂੰ ਇੰਨਾ ਪਤਾ ਲੱਗਾ ਕਿ ਉਹ ਮੇਰੇ ਭਰਾ ਨੇ ਮਤਲਬ ਕਿ ਫਾਹਾ ਲੈ ਲਿਆ ਹੋਇਆ ਹੈ। ਪੂਰੀ ਗੱਲ ਦਾ ਮੈਨੂੰ ਕੁਛ ਨਹੀਂ ਪਤਾ ਵੇ। ਮੈਨੂੰ ਇੱਥੇ ਆ ਕੇ ਪਤਾ ਚੱਲਿਆ ਕਿ ਉਹ ਮਤਲਬ ਕਿ ਫਾਹਾ ਲੈ ਕੇ ਮਰ ਚੁੱਕਾ ਹੋਇਆ ਹੈ।
ਇਸ ਬਾਰੇ ਤੁਸੀਂ ਪੁਲਿਸ
ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਭਾਈ ਇਸ ਦੀ ਜਨਾਨੀ ਸੀ। ਲੜਾਈ ਝਗੜਾ 3 ਸਾਲਾਂ ਵਿੱਚ ਉਸ ਜਨਾਨੀ ਨੇ ਕੋਈ ਸੁੱਖ ਨਹੀਂ ਦਿੱਤਾ, ਕੋਈ ਕੁਛ ਨਹੀਂ। ਉਸ ਬੱਚੇ ਨੇ ਮਤਲਬ ਕਿ ਕੋਈ ਕਮੀ ਪੇਸ਼ੀ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਉਹਨੂੰ ਖੁਸ਼ ਰੱਖਣ 'ਚ। ਪਰ ਇਹ ਜਨਾਨੀ ਨੇ ਨਾ ਕਦੀ ਰੋਟੀ ਨਾ ਕਦੀ ਪਾਣੀ, ਮਤਲਬ ਕਿ ਹਰ ਵਕਤ ਲੜਾਈ ਝਗੜਾ, ਹਰ ਵਕਤ ਲੜਾਈ ਝਗੜਾ।
ਹੁਣ ਤੁਸੀਂ ਇਸ ਬਾਰੇ ਪੁਲਿਸ ਨੂੰ ਦੱਸ ਦਿੱਤਾ?
ਹਾਂਜੀ।
ਮੈਂ
ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਇੱਕ ਬਿਆਨ ਦੇਣਾ ਚਾਹੁੰਦਾ ਵਾਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਸੁਖਚੈਨ ਸਿੰਘ ਮੇਰਾ ਨਾਮ, ਮੋਨੀ ਪਾਰਕ ਸੁੰਦਰ।
ਹਾਂਜੀ, ਕੀ ਗੱਲ ਹੋਈ ਹੈ ਜਿਹੜਾ ਲੜਕੇ ਦੀ ਮੌਤ ਹੋਈ ਤੁਹਾਡਾ?
ਗੱਲ ਇਹ ਹੈ ਕਿ ਭਈ ਇਹ ਜਿਹੜੀ ਇਹਦੀ ਘਰ ਵਾਲੀ ਹੈਗੀ ਸੀ, ਮਤਲਬ ਕਿ ਰਿਲੀਵਿੰਗ ਵਿੱਚ ਜਿਹੜੇ ਰਹਿੰਦੇ ਸੀ, ਇਹ ਬਹੁਤ ਤੰਗ ਕਰਦੇ ਸੀ ਇਹਨੂੰ। ਇਹ ਹਰ ਚੀਜ਼ ਦੀ ਕੋਈ ਕਮੀ ਨਹੀਂ ਰੱਖਦਾ ਸੀ, ਇਹਨੂੰ ਹਰ ਚੀਜ਼ ਲੈ ਦੇਣੀ। ਇਹ ਮੈਨੂੰ ਸਗੋਂ ਕਹਿੰਦਾ ਵੀ ਰਿਹਾ, ਕਹਿੰਦਾ ਜਦੋਂ ਲੜਾਈ ਝਗੜਾ ਕਰਦੀ ਰਹੀ ਨਾ, ਇਹ ਮੈਨੂੰ ਦੁਖੀ ਹੋਏ ਕਹਿੰਦਾ ਨੰਨੂ ਮੈਂ ਨਾ ਕੁਛ ਨਾ ਕੁਛ ਕਰ ਲੈਣਾ ਆਪਣੇ ਆਪ ਨੂੰ। ਮੈਂ ਇਹਨੂੰ ਕਹਿੰਦਾ ਰਿਹਾ, ਮੈਂ ਕਿਹਾ ਨਾ ਲੱਭੂ ਇਹੋ ਜਿਹਾ ਕੋਈ ਕੰਮ ਨਾ ਕਰੀ, ਮੈਂ ਕਿਹਾ ਆਪਾਂ ਨਹੀਂ ਵੇਖ ਸਕਦੇ ਇੱਦਾਂ ਕੰਮ। ਇਹਨੇ ਉਹੀ ਵੇਖਿਆ, ਆਪਾਂ ਘਰ ਨਹੀਂ ਹੈਗੇ ਸੀ, ਘਰ ਵਿੱਚ ਕੋਈ ਨਹੀਂ ਹੈਗਾ ਸੀ। ਉਹਨੇ ਆਹ ਕਦਮ ਉਦੋਂ ਚੱਕਿਆ ਜਦੋਂ ਆਪਣਾ ਘਰ ਵਿੱਚ ਕੋਈ ਨਹੀਂ ਹੈਗਾ। ਉਹਨੇ ਵੇਖਿਆ ਉਹ ਡਿਪਰੈਸ਼ਨ ਵਿੱਚ ਚਲ ਗਿਆ, ਪਿੱਛੋਂ ਲੜਾਈ ਕੀਤੀ ਆ ਮਾਵਾਂ ਧੀਆਂ ਨੇ, ਡਿਪਰੈਸ਼ਨ ਜਾਂ ਇਹੋ ਜਿਹਾ ਡਿਪਰੈਸ਼ਨ ਪਾਇਆ ਨਾ ਉੱਤੇ ਕਿ ਮਤਲਬ ਕਿ ਉਹ ਫਾਹਾ ਲੈ ਲਿਆ ਉਹਨੇ, ਕਿ ਵੇਖਿਆ ਕਿ ਹਾਂ ਵੀ ਕੋਈ ਨਹੀਂ ਹੈਗਾ, ਆਤਮ ਹੱਤਿਆ ਕਰ ਲਈ ਉਹਨੇ ਆਪਣੀ।
ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸ ਦਿੱਤਾ? ਪੁਲਿਸ ਕੋਲ ਕੀ ਮੰਗ ਕਰਦੇ ਹੋ?
ਪੁਲਿਸ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਡੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਇਨਸਾਫ ਦਿੱਤਾ ਜਾਵੇ ਸਾਨੂੰ।
ਠੀਕ ਹੈ।
ਮੇਰਾ ਨਾਂ ਰਣਜੀਤ ਸਿੰਘ ਜੀ।
ਹਾਂਜੀ, ਜਿਹੜੇ ਲੜਕੇ ਦੀ ਮੌਤ ਹੋਈ, ਤੁਹਾਡਾ ਕੌਣ ਲੱਗਦਾ ਸੀ?
ਮੇਰਾ ਬੇਟਾ ਲੱਗਦਾ ਸੀ।
ਹਾਂਜੀ, ਕੀ ਗੱਲ ਹੋਈ, ਕੁਝ ਪਤਾ ਲੱਗਾ ਕਾਰਨ?
ਗੱਲ ਇੱਦਾਂ ਕਿ ਕੱਲ੍ਹ ਮੈਨੂੰ ਫੋਨ ਆਇਆ ਬੇਟੇ ਦੂਜੇ ਦਾ, ਮਨਜੀਤ ਸਿੰਘ ਦਾ, ਕਿ ਪਾਪਾ ਤਾਂ ਬਲਜਿੰਦਰ ਸਿੰਘ ਨੇ ਆਪਣਾ ਲੱਭੂ ਦਾ ਛੋਟਾ ਨਾਂ, ਅਤੇ ਕਿ ਉਹਨੇ ਫਾਹਾ ਲੈ ਕੇ ਅਤੇ ਮਰ ਗਿਆ, ਮਤਲਬ ਕਿ ਡੈਥ ਹੋ ਗਈ।
ਕਾਰਨ ਦਾ ਪਤਾ ਲੱਗਾ ਭਾਜੀ ਕੋਈ?
ਕਾਰਨ ਇਹੀ ਸੀ ਕਿ ਉਹਨਾਂ ਦੀ ਘਰੇਲੂ ਝਗੜਾ, ਮੀਆਂ ਬੀਬੀ ਦੇ ਵਿੱਚ ਜ਼ਿਆਦਾਤਰ ਉਹਨਾਂ ਦੇ ਕੱਲ੍ਹ ਪਤਾ ਲੱਗਾ ਕਿ ਉੱਥੇ ਜਿਹੜਾ ਘਰ ਦੇ ਲਾਗੇ ਵੀ ਲਾਈਨ 'ਤੇ ਆ, ਉੱਥੇ ਵੀ ਉਹਨਾਂ ਨੇ ਬਹੁਤ ਜ਼ਿਆਦਾ ਉਹਨੂੰ ਮਤਲਬ ਕਿ ਕੀ ਕਹਿ ਸਕਦੇ ਹਾਂ ਆਪਾਂ ਕਿ ਬੇਇੱਜ਼ਤ ਕੀਤਾ ਗਿਆ ਕਿ ਜਿਹੜੀ ਉਹਦੇ ਕੋਲ ਬੇਇੱਜ਼ਤੀ ਨਹੀਂ ਸਹਾਰੀ ਗਈ, ਤੈਨੂੰ ਚੱਪਲਾਂ ਨਾਲ ਮਾਰਨਾ, ਤੈਨੂੰ ਛਿੱਤਰ ਮਾਰਨੇ ਆ, ਤੇ ਮੌਤ ਤੇਰਾ ਕਫਨ ਤਿਆਰ ਰੱਖੀ, ਤੇਰੀ ਮੌਤ ਆਵਾਜ਼ਾਂ ਮਾਰਨ ਦੀ ਆ, ਤੈਨੂੰ ਇੱਦਾਂ ਦੀਆਂ ਕਹਿੰਦੇ ਲਫ਼ਜ਼ ਉੱਥੇ ਜਿਹੜੇ ਕਿ ਉਹ ਮੇਰੇ ਸੁਣਾਏ ਗਏ ਆ, ਕਹੇ ਗਏ ਆ। ਠੀਕ ਹੈ। ਔਰ ਇਹ ਲੜਾਈ ਝਗੜਾ ਇਹਨਾਂ ਦਾ ਦੋ ਵਾਰੀ ਨਹੀਂ ਹੋ ਚੁੱਕਾ, ਇਹ ਕਈ ਵਾਰੀ ਹੋ ਚੁੱਕਾ ਵਾ, ਜਿਹਦੇ ਵਿੱਚ ਤਿੰਨ ਵਾਰੀ ਹੀ ਤੇ ਸਾਡੇ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਜਾ ਕੇ।
ਇਹ ਇਹਦੀ ਵੋਟੀ ਸੀ ਜਾਂ ਰਿਲੇਸ਼ਨ ਦੇ ਵਿੱਚ?
ਰਿਲੇਸ਼ਨਸ਼ਿਪ ਇਹਦੀ ਪਹਿਲਾਂ ਮੈਰਿਜ ਹੋ ਚੁੱਕੀ ਸੀ, ਇਹ ਪਹਿਲਾਂ ਵਿਆਹੀ ਸੀ, ਉਹਦੇ ਵਿੱਚੋਂ ਇੱਕ ਲੜਕਾ ਹੈਗਾ, ਜਦ ਕਿ ਉਹ ਜਿਹੜਾ ਬਲਜਿੰਦਰ ਸਿੰਘ ਆ ਉਹ ਵੀ ਉਹਦੀ ਦੇਖਭਾਲ ਉਹੀ ਕਰ ਰਿਹਾ ਸਾਰਾ ਕੁਝ।
ਹਾਂਜੀ। ਕਿੰਨੀ ਦੇਰ ਤੋਂ ਰਹਿ ਰਹੇ ਸੀ ਇਹ ਨਾਲ ਇਕੱਠੇ?
ਇਹ ਕੋਈ ਆਪਣਾ 2-2.5 ਸਾਲ ਤੋਂ ਇਕੱਠੇ ਰਹਿ ਰਹੇ ਹੈਗੇ।
ਪਹਿਲੇ ਮੋਹਤਬਾਰਾਂ ਨੇ ਤਾਂ ਰਾਜੀਨਾਮਾ ਵਗੈਰਾ ਉਹਨਾਂ ਦਾ ਕੀਤਾ ਜੀ?
ਹਾਂ, ਕਾਫੀ ਵਾਰੀ ਮਤਲਬ ਕਿ ਕਰਨ ਕਿ ਸ਼ੱਕ ਨਹੀਂ, ਯਾਨੀ ਕਿ ਉਹਦੇ ਮਤਲਬ ਕਿ ਜਿਹੜਾ ਉਹਨੂੰ ਇੱਕ ਬੰਦੇ ਨੂੰ ਡਿਪਰੈਸ਼ਨ ਦੇ ਵਿੱਚ ਲੈਣਾ ਕਿ ਉਹਦੇ ਦਿਮਾਗੀ ਜਦੋਂ ਸਰਕਲ ਸੰਤੁਲਨ ਖੋ ਦੇਣਾ, ਉਹਦੇ ਕਰਕੇ ਉਹਨੇ ਆਪਣੇ ਆਪ ਨੂੰ।
ਹੁਣ ਤੁਹਾਨੂੰ ਸ਼ੱਕ ਹੈਗਾ ਕਿ ਉਹਨਾਂ ਨੇ ਕੀਤਾ ਜੀ? ਤੇ ਤੁਸੀਂ ਆਪਣੇ ਬਿਆਨ ਪੁਲਿਸ ਨੂੰ ਦੱਸ ਦਿੱਤੇ ਜੀ?
ਹਾਂ, ਅਸੀਂ ਤਾਂ ਜੋ ਵੀ ਉੱਥੋਂ ਕਿਹਾ ਵਾ, ਅਸੀਂ ਪੁਲਿਸ ਨੂੰ ਦੱਸਤਾ ਵਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹੀ ਕਿ ਜੋ ਇਨਸਾਫ ਦਿੱਤਾ ਜਾਵੇ, ਜੋ ਵੀ ਹੈਗਾ ਬਣਦਾ, ਜੋ ਵੀ ਕਿਸੇ ਨੂੰ ਮਤਲਬ ਕਿ ਲੱਗਦਾ ਵਾ, ਉਹ ਵੀ ਹੁਣ ਵਿਚਾਰਾ ਦੇਖੋ ਆਪਣੀ ਮੌਤ 'ਤੇ ਕੋਈ ਇੱਕ ਚਾਹੁੰਦਾ ਨਹੀਂ ਕਿ ਮੈਂ ਮਰ ਜਾਵਾਂ। ਠੀਕ ਹੈ, ਕੋਈ ਇੰਨਾ ਦੁਖੀ ਹੋ ਕੇ ਫੇਰ ਹੀ ਕੋਈ ਉਹਨੇ ਸਟੈਪ ਚੁੱਕਿਆ ਹੈਗਾ ਜਾਂ ਕਿੱਦਾਂ ਹੈਗਾ। ਇਹ ਤਾਂ ਹੈ ਨਹੀਂ ਕਿ ਆਪਾਂ ਕਿਉਂ ਨਹੀਂ ਕੋਈ ਜਾਣਾ, ਇਹ ਇੱਥੇ ਕਿਉਂ ਨਹੀਂ ਦੂਜਾ ਕੋਈ ਨਹੀਂ ਕੋਈ ਕਰ ਲੈਂਦੇ ਆਪਾਂ। ਠੀਕ ਹੈ ਜੀ।
ਇਹ ਮੈਟਰ ਜੀ ਕੱਲ੍ਹ ਸਾਨੂੰ ਇਤਲਾਹ ਮਿਲੀ ਸੀ ਕਿ ਮੋਹਣੀ ਪਾਰਕ ਦੇ ਵਿੱਚ ਲੜਕਾ ਕੋਈ ਜਿਹੜਾ ਵਾ ਉਹ ਸੁਸਾਈਡ ਕਰ ਗਿਆ। ਅਸੀਂ ਉੱਥੇ ਮੌਕੇ 'ਤੇ ਪਹੁੰਚੇ ਸੀ। ਮੌਕੇ 'ਤੇ ਜਾ ਕੇ ਅਸੀਂ ਦੇਖਿਆ ਤੇ ਲਾਸ਼ ਜਿਹੜੀ ਆ ਬੋਡੀ ਜ਼ਮੀਨ 'ਤੇ ਹੀ ਪਈ ਸੀ। ਇਹਨਾਂ ਨੇ ਕਿਤੇ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਉੱਥੋਂ ਪੱਖੇ ਨਾਲ ਲਮਕੀ ਸੀ, ਉਹ ਲਾਹ ਦਿੱਤੀ ਤੇ ਉਹ ਹਸਪੀਟਲ ਲੈ ਕੇ ਗਏ। ਹਸਪੀਟਲ 'ਚ ਉਹਨਾਂ ਨੇ ਬਰੋਡ ਡੈਡ ਬਾਹਰ ਹੀ ਕੋਸ਼ਿਸ਼ ਕਰਤਾ ਤੇ ਉਹ ਉੱਥੇ ਵਾਪਸ ਲੈ ਆਏ। ਜਦੋਂ ਅਸੀਂ ਪਹੁੰਚੇ, ਅਸੀਂ ਮੌਕੇ 'ਤੇ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਦੇਖੀ।
ਕਾਰਨਾਂ ਦਾ ਪਤਾ ਲੱਗਾ ਕਿ?
ਕਾਰਨਾਂ ਦਾ ਦੇਖੋ ਜੀ, ਇਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਜਿਹੜਾ ਵਾ ਫਿਲਹਾਲ ਜਿਹੜਾ ਮੁੰਡਾ ਜਿਹੜਾ ਉਹ ਕਿਸੇ ਕਾਰਨ ਡਿਪਰੈਸ਼ਨ ਸੀ। ਜੋ ਵੀ ਫਰਦਰ ਉਹ ਤੋਂ ਪਹਿਲਾਂ ਕਲੀਅਰ ਹੋਵੇ ਵੀ ਉਹਨੇ ਫਾਹਾ ਲਿਆ ਵਾ ਜਾਂ ਨਹੀਂ ਲਿਆ, ਜੋ ਡਾਕਟਰ ਸਾਹਿਬ ਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਬਣਦੀ ਕਰ।
ਸਰ, ਕੀ ਨਾਮ ਸੀ, ਕਿੰਨੀ ਉਮਰ ਸੀ ਜੀ?
ਨਾਮ ਇਹਦਾ ਬਲਜਿੰਦਰ ਸਿੰਘ ਸੀ ਜੀ, ਛੋਟਾ ਨਾਮ ਲੱਭੂ ਸੀ, ਪੁੱਤਰ ਰਣਜੀਤ ਸਿੰਘ।
ਹਾਂਜੀ।
ਇਹ ਕਬੀਰ ਪਾਰਕ ਦੇ ਵਿੱਚ ਜਿਹੜਾ ਵਾ, ਕਬੀਰ ਪਾਰਕ ਨਹੀਂ, ਮੋਹਣੀ ਪਾਰਕ ਦੇ ਵਿੱਚ ਜਿਹੜਾ ਕਿਰਾਏ 'ਤੇ ਰਹਿ ਰਿਹਾ ਸੀ। ਇਹ ਭਰਾ ਤਿੰਨੇ ਕਿਰਾਏ 'ਤੇ ਰਹਿੰਦੇ, ਬਾਪ ਅਲੱਗ ਰਹਿੰਦਾ, ਬਾਪ ਸੁੰਦਰ ਨਗਰ 'ਚ ਰਹਿੰਦਾ।
ਸਰ, ਕੰਮ ਕੀ ਕਰਦੇ, ਕੁਛ ਪਤਾ?
ਕੰਮ ਸਾਰੇ ਭਰਾ, ਚਾਰ ਭਰਾ ਨੇ, ਚਾਰੇ ਭਰਾ ਮੱਛੀ ਦਾ ਕੰਮ ਕਰਦੇ ਆ ਹਾਲ ਗੇਟ ਦੇ ਵਿੱਚ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜਿਹੜੀ ਵੀ ਗੱਲ ਸਾਹਮਣੇ ਆਏਗੀ?
ਬਿਲਕੁਲ ਜੀ, ਜੇ ਜੇ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਆ ਤਾਂ ਕਿਉਂ ਨਹੀਂ ਮਿਲੇਗਾ? ਫਿਲਹਾਲ ਜਿਸ ਤਰ੍ਹਾਂ ਦੀ ਉਹਨਾਂ ਦੀ ਸਟੇਟਮੈਂਟ ਸੀ ਉਹਦੇ ਮੁਤਾਬਕ ਜਿਹੜੀ ਕਾਰ ਬਣਦੀ ਕਰਵਾਇਆ ਜਾ ਰਿਹਾ।
ਹੁਣ ਤੁਹਾਡੇ ਵੱਲੋਂ ਸਰ ਪੋਸਟਮਾਰਟਮ ਕਰਵਾਇਆ ਜਾ ਰਿਹਾ?